ਸਤਿ ਸ੍ਰੀ ਅਕਾਲ ਜੀ ਸਭ ਨੂੰ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਧਨੀ ਰਾਮ ਚਾਤ੍ਰਿਕ ਦੀ ਰਚਨਾ ਬੋਲੀ ਹੈ ਪੰਜਾਬੀ ਸਾਡੀ। ਇਸ ਰਚਨਾ ਵਿੱਚ ਪੰਜਾਬੀ ਮਾਂ ਬੋਲੀ ਪ੍ਰਤੀ ਪਿਆਰ ਅਤੇ ਉਸ ਦੀ ਮਹੱਤਤਾ ਨੂੰ ਦਰਸਾਉਂਦੇ ਹੋਏ ਉਸ ਨਾਲ ਸਦਾ ਜੁੜੇ ਰਹਿਣ ਲਈ ਪ੍ਰੇਰਿਤ ਕੀਤਾ ਗਿਆ ਹੈ। ਕਵੀ ਇਸ ਕਵਿਤਾ ਵਿੱਚ ਪੰਜਾਬੀ ਬੋਲੀ ਦੀ ਮਹੱਤਤਾ ਨੂੰ ਦਰਸਾਉਂਦਾ ਹੈ। ਕਵੀ ਆਖਦਾ ਹੈ, ਅਸਾਂ ਨਹੀਂ ਭੁਲਾਉਣੀ ਬੋਲੀ ਹੈ ਪੰਜਾਬੀ ਸਾਡੀ। ਕਵੀ ਕਹਿੰਦਾ ਹੈ ਕਿ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਕਦੇ ਵੀ ਨਹੀਂ ਭੁੱਲਾਂਗੇ, ਕਿਉਂਕਿ ਇਹ ਸਾਡੀ ਆਪਣੀ ਪਛਾਣ ਹੈ, ਇਹ ਸਾਡੀ ਆਪਣੀ ਭਾਸ਼ਾ ਹੈ। ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ। ਪੰਜਾਬੀ ਬੋਲੀ ਕਵੀ ਲਈ ਜਿੰਦ ਜਾਨ ਵਰਗੀ ਹੈ। ਇਹ ਕੀਮਤੀ ਮੋਤੀਆਂ ਦੀ ਖਾਨ ਵਾਂਗ ਹੈ, ਅਰਥਾਤ ਗਿਆਨ, ਸਾਹਿਤ, ਸੁੰਦਰਤਾ, ਇਹ ਸਭ ਨਾਲ ਭਰੀ ਹੋਈ ਹੈ। ਹੱਥੋਂ ਨਹੀਂ ਗਵਾਉਣੀ ਬੋਲੀ ਹੈ ਪੰਜਾਬੀ ਸਾਡੀ। ਕਵੀ ਦ੍ਰਿੜ ਨਿਸ਼ਚੈ ਨਾਲ ਆਖਦਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਆਪਣੀ ਬੋਲੀ ਨੂੰ ਹੱਥੋਂ ਜਾਣ ਨਹੀਂ ਦੇਵੇਗਾ, ਕਿਉਂਕਿ ਪੰਜਾਬੀ ਸਾਡੀ ਆਪਣੀ ਮਾਂ ਬੋਲੀ ਹੈ ਅਤੇ ਅਸਾਂ ਇਸ ਨੂੰ ਹਮੇਸ਼ਾ ਸੰਭਾਲ ਕੇ ਰੱਖਣਾ ਹੈ। ਤ੍ਰਿੰਜਣਾ ਭੰਡਾਰਾਂ ਵਿੱਚ ਪੰਜਾਬੀ ਬੋਲੀ ਇਸਤਰੀਆਂ ਦੇ ਜੀਵਨ ਵਿੱਚ, ਘਰੇਲੂ ਕੰਮਕਾਜਾਂ ਵਿੱਚ ਅਤੇ ਲੋਕ ਰਿਵਾਜਾਂ ਵਿੱਚ ਰਚੀ ਬਸੀ ਹੋਈ ਹੈ। ਵੰਝਲੀ ਦੇ ਵਾਰਾਂ ਵਿੱਚ ਇਹ ਬੋਲੀ ਸਾਡੇ ਲੋਕ ਸਾਜ਼ ਵੰਝਲੀ ਅਤੇ ਵੀਰਤਾ ਭਰੀਆਂ ਵਾਰਾਂ ਵਿੱਚ ਆਪਣਾ ਹੀ ਮਹੱਤਵ ਰੱਖਦੀ ਹੈ। ਮਿੱਠੀ ਤੇ ਸੁਹਾਵਣੀ ਬੋਲੀ ਹੈ ਪੰਜਾਬੀ ਸਾਡੀ। ਇਹ ਪੰਜਾਬੀ ਬੜੀ ਹੀ ਮਿਠਾਸ ਨਾਲ ਭਰੀ ਹੋਈ ਬੋਲੀ ਹੈ ਅਤੇ ਸਭ ਨੂੰ ਸੁਹਾਵਣੀ ਅਤੇ ਬੜੀ ਹੀ ਪਿਆਰੀ ਲੱਗਦੀ ਹੈ। ਜੋਧ ਤੇ ਕਮਾਈਆਂ ਵਿੱਚ ਪੰਜਾਬੀ ਬੋਲੀ ਜਵਾਨੀਆਂ ਦੀ ਸ਼ੂਰਵੀਰਤਾ ਵਿੱਚ, ਉਹਨਾਂ ਦੀ ਮਿਹਨਤ ਭਰੇ ਕਾਰਜ ਵਿੱਚ ਜੁੜੀ ਹੋਈ ਹੈ। ਜੰਗਾਂ ਅਤੇ ਲੜਾਈਆਂ ਵਿੱਚ, ਇਤਿਹਾਸਿਕ ਜੰਗਾਂ ਅਤੇ ਲੜਾਈਆਂ ਵਿੱਚ ਵੀ ਪੰਜਾਬੀ ਬੋਲੀ ਨੇ ਲੋਕਾਂ ਨੂੰ ਬੜਾ ਹੀ ਹੌਸਲਾ ਦਿੱਤਾ ਹੈ। ਇਹੋ ਜਿੰਦ ਪਾਉਣੀ ਬੋਲੀ ਹੈ ਪੰਜਾਬੀ ਸਾਡੀ। ਕਵੀ ਕਹਿੰਦਾ ਹੈ ਕਿ ਇਸ ਬੋਲੀ ਲਈ ਜਾਨ ਵਾਰਨ ਤੋਂ ਵੀ ਪਿੱਛੇ ਨਹੀਂ ਹਟਿਆ ਜਾ ਸਕਦਾ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ। ਪੰਜਾਬੀ ਬੋਲੀ ਫੁੱਲਾਂ ਦੀ ਕਿਆਰੀ ਵਾਂਗ ਹੀ ਸੁੰਦਰ ਹੈ ਅਤੇ ਰੰਗ ਬਿਰੰਗੀ ਹੈ। ਇਹ ਬੋਲੀ ਖੁਸ਼ੀਆਂ ਅਤੇ ਸੁੱਖ ਸਮਰਿੱਧੀ ਦੀ ਨਿਸ਼ਾਨੀ ਹੈ। ਭੁੱਲ ਕੇ ਨਹੀਂ ਢਾਉਣੀ ਬੋਲੀ ਹੈ ਪੰਜਾਬੀ ਸਾਡੀ। ਕਵੀ ਅਖੀਰ ਵਿੱਚ ਫਿਰ ਦੁਹਰਾਉਂਦਾ ਹੈ ਕਿ ਅਸੀਂ ਕਦੇ ਵੀ ਆਪਣੀ ਮਾਂ ਬੋਲੀ ਨੂੰ ਭੁੱਲ ਕੇ ਵੀ ਖਤਮ ਨਹੀਂ ਹੋਣ ਦੇਣਾ, ਹਮੇਸ਼ਾ ਆਪਣੀ ਬੋਲੀ ਦੀ ਰੱਖਿਆ ਕਰਨੀ ਹੈ। ਇਹ ਸਾਡੀ ਮਾਂ ਬੋਲੀ ਆਪ ਦੀ ਪੰਜਾਬੀ ਹੈ। ਧੰਨਵਾਦ ਜੀ।